ਫੋਨ ਲੱਗੇ ਸੱਚ ਬਾਈ ਨੂੰ ਪਤਾ ਹੀ ਨਹੀਂ ਸਬਜ਼ੀ ਕਿਵੇਂ ਬਣਾਉਂਦੇ ਹੁੰਦੇ ਆ। ਹੈਲੋ।
ਹਾਂ ਬੋਲੇ।
ਉਹ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ, ਕਿਵੇਂ ਆ?
ਉਹ ਬਾਈ, ਮੈਂ ਨਾ ਮੈਨੂੰ ਐਂ ਦੱਸ, ਮੈਂ ਨਾ ਸਬਜ਼ੀ ਬਣਾਉਂਦਾ ਸੀਗਾ ਵੀ ਕਿਵੇਂ ਕਿਵੇਂ ਬਣਾਈ ਦੀ ਹੁੰਦੀ ਹੈ। ਤੂੰ ਤਾਂ ਲੇਟ ਹੋ ਜਾਏਗਾ ਹਨਾ?
ਅੱਛਾ ਹਾਂ, ਮੈਂ ਤਾਂ ਥੋੜਾ ਜਿਹਾ ਲੇਟ ਹੋ ਜੂ।
ਅਹ, ਉਹ ਦੱਸੀ ਮਾੜਾ ਜਿਹਾ।
ਅੱਛਾ, ਸਬਜ਼ੀ ਦਾ ਕੀ ਹੁੰਦਾ ਹੈਗਾ, ਸਾਰਾ ਸਮਾਨ ਕੁੱਕਰ ਚ ਪਾ ਕੇ ਤੇ ਬਸ ਤਿੰਨ ਸੀਟੀਆਂ 'ਚ ਸਬਜ਼ੀ ਬਣ ਜਾਂਦੀ ਹੈ।
ਹਾਂ ਹਾਂ ਉਹ
ਇਹ ਕੋਈ ਬੜਾ ਔਖਾ ਕੰਮ ਨਹੀਂ, ਬਸ ਸਾਰਾ ਸਮਾਨ ਵਿੱਚ ਪਾ ਦੀ ਕੁੱਕਰ ਦੇ ਤੇ ਤਿੰਨ ਸੀਟੀਆਂ 'ਚ ਬਣ ਜੂਗੀ।
ਵਾ ਕੁੱਕਰ ਚ ਸਾਰਾ ਸਮਾਨ ਪਾ ਕੇ ਤੇ ਤਿੰਨ ਸੀਟੀਆਂ ਸਬਜ਼ੀ ਬਣ ਜੂ, ਬਸ ਠੀਕ ਹੈ।
ਬਸ ਠੀਕ ਆ।
ਸਿਰਾ ਸਬਜ਼ੀ ਖਵਾਉਂ ਬਾਈ ਤੈਨੂੰ, ਠੀਕ ਹੈ।
ਠੀਕ ਆ ਠੀਕ ਆ, ਬਣਾ ਲਈ, ਮੈਂ ਆਉਣਾ।
Okay, good night. ਲੈ ਵੀ ਹੁਣ ਠੀਕ ਹੈ।
Twenty minutes later.
ਉਹ ਭੋਲਿਆ, ਉਹ ਹੈਲੋ, ਆ ਕੀ ਕਰੀ ਜਾਂਦਾ?
ਤੂੰ ਹੀ ਤਾਂ ਆਖਿਆ ਸੀ ਵੀ ਤਿੰਨ ਸੀਟੀਆਂ ਸਬਜ਼ੀ ਬਣੂਗੀ, ਮੈਂ ਸੱਤ ਸੀਟੀਆਂ ਮਾਰਤੀਆਂ ਗਿਣ ਕੇ, ਸਬਜ਼ੀ ਨਹੀਂ ਬਣੀ।
ਓਏ ਆਏ ਆ ਕੀ ਆ ਕਿੰਨੇ ਸੀਟੀਆਂ ਕਰੀ ਜਾਂਦਾ? ਇਹਨੂੰ ਸਿਲੰਡਰ ਤੇ ਵੀ ਗਾਲੀ ਦਾ ਹੁੰਦਾ ਹੈਗਾ। ਇਹ ਭੁੱਖਾ ਮਾਰ ਦੂ ਅੱਜ ਇਹ।
ਤੂੰ ਦੱਸਿਆ ਨਹੀਂ ਆ ਫਿਰ ਮੈਨੂੰ, ਤੂੰ ਮੈਨੂੰ ਸਿੱਧਾ ਗਿਆ ਸੀ ਵੀ ਰੱਖ ਲਈ, ਮੈਨੂੰ ਕੀ ਪਤਾ ਹੁਣ। ਆ ਬਾਈ, ਆ ਹੁਣ ਦੱਸ ਦੇ ਕਿਵੇਂ ਕਰਦੇ ਆ ਮੈਨੂੰ, ਫਿਰ ਉਹੀ ਗੱਲ।
ਹਾਂ। ਉਹ ਭਰਾਵਾ, ਇਹਨੂੰ ਸਿਲੰਡਰ ਤੇ ਰੱਖ ਲਾ ਤੇ ਤਿੰਨ ਸੀਟੀਆਂ 'ਚ ਬਣ ਜੂਗੀ।
ਹਾਂ, ਡਨ।
ਕਰ ਲੈ ਇੰਨਾ ਕੰਮ।
ਮੈਂ ਕਿਹਾ ਵੇਖੀ ਜਾਈ ਸਿਲੰਡਰ ਤੇ।
Twenty minutes later.
ਓ ਹੈਲੋ, ਆ ਕੀ ਕਰੀ ਜਾਂਦਾ?
ਹਾਂ,
ਆ ਕੀ ਕਰੀ ਜਾਂਦਾ, ਦੱਸੀ ਮੈਨੂੰ।
ਤੂੰ ਆਪਣੇ ਤਾਂ ਆਖਿਆ ਵੀ ਸਿਲੰਡਰ ਤੇ ਗਾਲ ਲਾ ਇਹਨੂੰ।
ਓਏ ਸਿਲੰਡਰ ਤੇ ਨਹੀਂ, ਤੈਨੂੰ ਆਖਿਆ ਸੀਗਾ ਓਏ ਚੁੱਲ੍ਹੇ ਤੇ ਰੱਖੀ ਦੀ ਹੁੰਦੀ ਹੈ।
ਹੋ।
ਚੁੱਲ੍ਹੇ ਤੇ ਰੱਖ ਲਾ, ਤਿੰਨ ਸੀਟੀਆਂ 'ਚ ਬਣ ਜੂਗੀ।
ਹਾਂ ਠੀਕ ਹੈ, ਠੀਕ ਹੈ, ਜਾ, ਕੋਈ ਗੱਲ ਨਹੀਂ, ਕੋਈ ਨਹੀਂ।
ਹੋਰ ਕੀ ਹੈ? ਮੈਂ ਆਉਣਾ ਮੂੰਹ ਧੋ ਕੇ।
ਹਾਂ ਹੋ ਹੋ ਓਏ ਦੱਸਦਾ ਤਾਂ ਆਪ ਨਹੀਂਗਾ। ਬਣ ਜਾ, ਬਣ ਜਾ, ਖਾਣੇ ਬਣ ਜਾ।
ਓ ਪਿਤਾ ਜੀ, ਮਾਫ ਕਰ, ਗਲਤੀ ਹੋ ਗਈ ਤੈਨੂੰ ਸਬਜ਼ੀ ਦਾ ਕਹਿ ਕੇ।
ਕੀ ਹੋ ਗਿਆ?
ਓਏ ਇਹਨੂੰ ਮਾਸੜ ਨੂੰ ਇਹਨੂੰ ਚਲਾ ਵੀ ਲੈ।
ਹਾਂ, ਅੱਛਾ, ਮੈਂ ਭੁੱਲ ਗਿਆ ਸੀ ਬਾਈ ਯਾਰ, ਓ ਯਾਰ।
ਚੁੱਲ੍ਹੇ ਨੂੰ ਚਲਾਉਣਾ ਹੈ, ਫੇਰ ਜਾ ਕੇ ਬਣੂਗੀ।
ਅੱਛਾ ਅੱਛਾ, ਤੂੰ ਮੂੰਹ ਤੇ ਜਾ ਮੂੰਹ ਤੇ ਆ ਬਾਈ, ਸਮਝ ਗਿਆ ਮੈਂ ਗੱਲ ਯਾਰ, ਓ ਯਾਰ ਦਿਮਾਗ ਹੀ ਨਹੀਂ
ਜੀ ਤਾਂ ਕਰਦਾ।
Twenty minutes later.
ਬਾਈ ਬਣੀ ਨਹੀਂ ਯਾਰ।
ਹਾਂ,
ਮੈਂ ਤਾਂ ਮੈਂ ਸੱਤ ਗੇੜੇ ਮੈਂ ਸੱਤ ਗੇੜੇ ਕੱਟਦੇ, ਮੈਂ ਇੱਥੋਂ ਉੱਧਰ ਲੈ ਜਾਣਾ ਸਾਲੇ ਆ ਚੁੱਲ੍ਹਾ, ਇੱਧਰੋਂ ਇੱਧਰ ਲੈ ਜਾਣਾ, ਮੈਂ ਤੇ ਐਂ ਤੋਰੀ ਫਿਰ ਤਾਂ ਬਣੀ ਨਹੀਂ।
ਕੀ ਕੀਤਾ? ਉਹ ਅੰਕਲ ਜੀ, ਅੰਕਲ ਜੀ ਮਾਫ ਕਰ ਦੇ, ਮਾਫ ਕਰ ਦੇ, ਮੈਂ ਪੰਗਾ ਲੈ ਲਿਆ ਤੈਨੂੰ ਕਹਿ ਕੇ ਸਬਜ਼ੀ ਦਾ। ਉਹ ਅੰਕਲ ਜੀ, ਇਹਨੂੰ ਗਾੜ ਲਾ ਇਹਨੂੰ, ਇਹਨੂੰ ਲਾਈਟਰ ਨਾਲ ਅੱਗ ਲਾਉਣੀ ਹੈ, ਲਾਈਟਰ ਨਾਲ।
ਹਾਂ, ਅੱਛਾ, ਲੈਟਰ ਨਾਲ।
ਆਹੋ।
ਕੀ ਹੋ ਗਿਆ ਹੁਣ?
ਹੈ, ਉਹ ਦਿਹਾੜੀਆਂ ਨੂੰ ਫੋਨ ਕਰਾਂਗੇ ਫੇਰ ਹੀ ਲੈਟਰ ਪੱਟਣਗੇ ਹਨਾ ਆਪ। ਬਾਈ ਬਾਈ ਬਾਈ।
ਓਏ ਓਏ ਰੱਬਾ, ਇਹਨੂੰ ਮੈਂ ਪੰਗਾ ਲੈ ਲਿਆ ਓਏ। ਓਏ ਮਾਸੜਾ, ਸੀਖਾਂ ਵਾਲੀ ਡੱਬੀ ਨਹੀਂ ਹੁੰਦੀ?
ਓਏ ਓਏ, ਹਾਂ ਹਾਂ।
ਇਹਨੂੰ ਔਨ ਕਰਨਾ ਹੈ, ਸੀਖਾਂ ਵਾਲੀ ਡੱਬੀ ਨਾਲ ਅੱਗ ਲਾ ਦੇ, ਫੇਰ ਬਣ ਜੂਗੀ।
ਹਾਂ, ਬਾ ਹੁਣ ਪਤਾ ਲੱਗ ਗਿਆ ਆ ਤਾਂ ਠੀਕ ਖਾਣੀ ਹੈ ਨਾ।
ਇੰਨਾ ਕੰਮ ਕਰਦੇ ਬਾਈ ਬਣ ਕੇ, ਠੀਕ ਹੈ?
ਹਾਂ, ਜਾ ਤੂੰ
ਤਾਂ ਉਹ ਵੀ ਲੈ ਨੇ।
ਅੱਗ ਲਾਉਣੀ ਹੈ, ਸਿੱਧਾ ਹੀ ਕਹਿ ਦਿੰਦਾ ਵੀ ਫੂਕ ਦੇ ਜੁਗਾੜ। ਓ ਬਾਈ ਨੇ ਇਹਨੂੰ ਅੱਗ ਦੀ।
हे प्रभु, हे प्रभु, हे हरि राम कृष्ण जगन्नाथ प्रेमानंद।
ਓ ਭੋਲਾ, ਓਏ ਓਏ, ਕੀ ਹੋ ਗਿਆ?
ਕੁਛ ਨਹੀਂ ਹੋਇਆ ਬਾਈ।
ਕੀ ਕੀ ਕੀਤਾ ਮੈਂ ਤੂੰ?
ਆ ਉਹ ਗੱਲ ਨਹੀਂ, ਉਹ ਹੁਣ ਨਾ ਕੂਕਰ ਮਾੜੇ ਆਉਂਦੇ ਆ, ਕੁਆਲਿਟੀ ਦੇਖਣੀ, ਉਹੀ ਫੁੱਟ ਜਾਂਦੇ ਆ।
ਕੀ ਹੋ ਗਿਆ?
ਕੁਝ ਨਹੀਂ ਹੋਇਆ, ਤੂੰ ਨਾ ਨਵਾਂ ਕੂਕਰ ਲਿਆ ਦੀ ਬਾਈ। ਸਬਜ਼ੀ ਘੈਂਟ ਬਣਵਾਉਂਗਾ ਮੈਂ, ਮੈਂ ਘੈਂਟ ਬਣਾ ਦਿੰਦਾ ਮੈਂ। ਹਾਈ, ਸਬਜ਼ੀ ਖਰਾਬ ਕਰ ਦਿੱਤੀ ਸਾਰੀ, ਛੱਤ ਨਾਲ ਲਾਤੀ ਖਤਮ ਨੇ।